ਸੰਗਰੂਰ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਗੁਰਪ੍ਰੀਤ ਸਿੰਘ ਮੀਤ ਹੇਅਰ ਨੇ ਮਲੇਰਕੋਟਲਾ ਹਲਕੇ ਵਿੱਚ ਚੋਣ ਸਰਗਰਮੀਆਂ ਦੇ ਮੱਦੇਨਜ਼ਰ ਅੱਜ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਵਿਧਾਇਕ ਡਾਕਟਰ ਜ਼ਮੀਰ ਉਰ ਰਹਿਮਾਨ ਨੇ ਸਟਾਰ ਇੰਪੈਕਟ ਦੇ ਐਮ ਡੀ ਮੁਹੰਮਦ ਉਵੈਸ ਨਾਲ ਉਹਨਾਂ ਦੀ ਫੈਕਟਰੀ ਵਿੱਚ ਕਰੀਬ ਅੱਧਾ ਘੰਟਾ ਚੋਣ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਅਸੀਂ ਆਪ ਦੀ ਸਰਕਾਰ ਵੱਲੋਂ ਕੀਤੇ ਕੰਮਾਂ ਨੂੰ ਲੈ ਕੇ ਲੋਕਾਂ ਦੀ ਕਚਹਿਰੀ ਵਿੱਚ ਜਾ ਰਹੇ ਹਾਂ ਅਤੇ ਲੋਕਾਂ ਦਾ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ੀਰੋ ਤੇਰਾਂ ਦਾ ਸੁਪਨਾ ਜ਼ਰੂਰ ਲੋਕ ਪੂਰਾ ਕਰਨਗੇ।
ਤੁਸੀਂ ਅੱਜ ਮਲੇਰਕੋਟਲੇ ਆਏ ਹੋ ਫੈਕਟਰੀ ਦੇ ਵਿੱਚ ਤੇ ਚੋਣਾਂ ਦਾ ਸਮਾਂ ਚੱਲ ਰਿਹਾ ਹੈ, ਤੇ ਕਿਵੇਂ ਚੋਣ ਦਾ ਮੁਹਿੰਮ ਚੱਲ ਰਹੀ ਹੈ? ਅੱਜ ਆਉਣ ਦਾ ਮਕਸਦ ਕੀ?
ਅ, ਦੇਖੋ, ਚੋਣ ਮੁਹਿੰਮ ਹੈ ਜਿਹੜੀ ਬੜੀ ਵਧੀਆ ਚੱਲ ਰਹੀ ਹੈ, ਬੜੀ ਜ਼ਬਰਦਸਤ ਮੁਹਿੰਮ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਪੰਜਾਬ ਸਰਕਾਰ ਦੇ, ਮਾਨ ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ ਅ, ਮੀਤ ਹੇਅਰ ਦੇ ਹੱਕ ਦੇ ਵਿੱਚ ਬਣੀ ਹੋਈ ਹੈ। ਔਰ ਅੱਜ ਦਾ ਜੋ ਆਉਣ ਦਾ ਮਕਸਦ ਹੈ ਉਹ ਪਿਓਰਲੀ ਪ੍ਰਾਈਵੇਟ ਹੈ, ਕਿਉਂਕਿ ਅੱਜ ਸਾਡੀ ਮੀਟਿੰਗ ਅ, ਸੀਗੀ ਸੰਗਰੂਰ ਤੇ ਰਹਿਮਾਨ ਸਾਹਿਬ ਨਾਲ ਵੀ ਗੱਲ ਹੋ ਰਹੀ ਸੀਗੀ ਤੇ ਜਿਸ ਦਿਨ ਰੋਡ ਸ਼ੋਅ ਸੀ ਇੱਥੇ ਉਸ ਦਿਨ ਅ, ਓਵੈਸ ਸਾਹਿਬ ਅ, ਨਾਲ ਵੀ ਗੱਲ ਹੋਈ ਤੇ ਉਸ ਦਿਨ ਹੀ ਸਾਡਾ ਪ੍ਰੋਗਰਾਮ ਬਣਿਆ ਸੀਗਾ। ਮੈਂ ਕਿ ਮੈਂ ਇੱਕ ਦਿਨ ਇਹਨਾਂ ਨੇ ਮੈਨੂੰ ਕਿਹਾ ਕਿ ਅਮਨ ਜੀ ਆ ਜਾਓ, ਮੈਂ ਕਿ ਜੀ ਮੈਂ ਜ਼ਰੂਰ ਆ ਕੇ ਜਾਊਂਗਾ। ਸੋ ਅੱਜ ਚਾਹ ਦਾ ਕੱਪ ਪੀਣ ਆਏ ਸੀਗੇ ਅ, ਓਵੈਸ ਸਾਹਿਬ ਕੋਲੇ ਅ, ਔਰ ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦਾ ਲੋਕਾਂ ਦੇ ਵਿੱਚ ਕਨੈਕਟ, ਜਿਸ ਤਰੀਕੇ ਦਾ ਲੋਕਾਂ ਦੇ ਵਿੱਚ ਮਾਣ ਸਤਿਕਾਰ, ਪਿਆਰ ਰਹਿਮਾਨ ਸਾਹਿਬ ਦਾ ਔਰ ਓਵੈਸ ਸਾਹਿਬ ਦਾ ਹੈ ਔਰ ਸਾਡੀ ਸਾਰੀ ਟੀਮ ਦਾ ਹੈ, ਸਾਰੇ ਸਾਥੀਆਂ ਦਾ ਹੈ, ਮਲੇਰਕੋਟਲੇ ਦੇ ਵਿੱਚ ਵੀ ਇੱਕ ਰਿਕਾਰਡ ਤੋੜ ਬਹੁਮਤ ਦੇ ਨਾਲ ਮੀਤ ਹੇਅਰ ਨੂੰ ਜਿੱਤ ਪ੍ਰਾਪਤ ਹੋਣੀ ਹੈ, ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ।
ਜੀ ਓਵੈਸ ਸਾਹਿਬ, ਅੱਜ ਮੰਤਰੀ ਰਕੇਸ਼ ਅਰੋੜਾ ਆਪਣੇ ਆਏ ਨਾ?
ਹਾਂਜੀ।
ਅਮਨ ਅਰੋੜਾ ਜੀ।
ਹਾਂਜੀ, ਅਸੀਂ welcome ਕਰਦੇ ਹਾਂ ਇਹਨਾਂ ਦਾ।
ਸਿਆਸੀ ਸਿਆਸੀ ਫੀਲਡ ਵੀ ਇਹਨਾਂ ਦਾ ਵੱਡਾ ਹੈ।
ਜੀ।
ਤੇ ਅੱਜ ਤੁਸੀਂ ਕੀ ਮਤਲਬ ਆਏ ਹੋ, welcome ਵੀ ਕੀਤਾ ਇਹਨਾਂ ਨੂੰ ਤੇ ਹੁਣ ਤੁਸੀਂ ਜਿਹੜੀ ਅਗਲੀ ਰਣਨੀਤੀ ਤੁਹਾਡੀ ਕੀ ਹੈ?
ਜੀ। ਦੇਖੋ ਜੀ, ਅਮਨ ਅਰੋੜਾ ਜੀ ਆਏ ਨੇ, ਸਾਡੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਇਹਨਾਂ ਦੇ ਆਉਣ ਨਾਲ ਸਾਡੀ ਤਾਕਤ ਹੋਰ ਮਜ਼ਬੂਤ ਹੋਵਾਂਗੇ ਅਸੀਂ। ਔਰ ਅਸੀਂ ਪਹਿਲਾਂ ਤੋਂ ਵੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਹੋਰ ਹੌਸਲਾ ਮਿਲਿਆ ਔਰ ਇਹਨਾਂ ਦੀ ਗਾਈਡੈਂਸ ਦੇ ਨਾਲ ਅਸੀਂ ਜਿਹੜੇ ਦਿਨ ਬਚੇ ਨੇ ਉਹ ਹੋਰ ਵੀ ਤਨਦੇਹੀ ਦੇ ਨਾਲ ਇੱਕ ਇੱਕ ਦਿਨ ਕੀਮਤੀ ਸਮਝਦੇ ਹੋਏ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਆਪਣਾ ਰਾਬਤਾ ਕਾਇਮ ਕਰਾਂਗੇ ਤਾਂ ਕਿ ਮੀਤ ਹੇਅਰ ਸਾਹਿਬ ਨੂੰ ਅਸੀਂ ਅੱਛੇ ਮਾਰਜਨ ਨਾਲ ਜਿਤਾ ਸਕੀਏ। ਬਤੌਰ candidate he is the best candidate ਇਹ ਪਾਰਟੀ ਨੇ ਜਿਹੜਾ ਚੁਣਿਆ ਔਰ ਮੈਂ ਸਮਝਦਾ ਕਿ ਸੰਗਰੂਰ ਵਾਸਤੇ ਉਹਨਾਂ ਦਾ ਹੋਣਾ ਬਤੌਰ ਐਮਪੀ ਇਹ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੱਕ ਖੁਸ਼ਕਿਸਮਤੀ ਦੀ ਗੱਲ ਹੋਏਗੀ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਹੀ ਅੱਛੇ ਮਾਰਜਨ ਨਾਲ ਇੱਥੋਂ ਜਿਤਾ ਕੇ ਭੇਜਾਂਗੇ ਔਰ ਆਪਣੀਆਂ ਜੜ੍ਹਾਂ ਮਜ਼ਬੂਤ ਕਰਾਂਗੇ ਹੋਰ ਜ਼ਿਆਦਾ। Thank you so much.